ਕਿੰਨੀਆਂ ਦੇਖੋ, ਕਿੰਨੀਆਂ ਨੇ, ਕਿੰਨੀਆਂ ਦਿੱਤੀਆਂ ਤਰਪਾਲਾਂ?
ਪੰਜ ਘਰਾਂ
ਹੋਰ ਦੇ ਦਿਓ ਇੱਕ ਅੱਧੀ ਹੋਰ ਦਿਓ। ਬਸ ਉਹ ਨਾ ਅਸਲ ਪਤਾ ਕੀ ਹੈ, ਲਾਲੀ ਲਿਆਈ ਵੀਰੇ, ਮੀਂਹ ਮੂੰਹ ਚ ਅੰਦਰ ਪੈ ਨਹੀਂ ਸਕਦੇ, ਡਰਦੇ।
ਹਾਂ ਹਾਂ, ਨਹੀਂ ਨਹੀਂ, ਠੀਕ ਹੈ ਗੱਲ ਜੀ।
ਵੀ ਉਹਨਾਂ ਕਿਤੇ ਉੱਪਰ ਡਿੱਗ ਨਾ ਪਵੇ।
ਇਹ ਬਾਲਿਆਂ ਵਾਲੀਆਂ ਛੱਤਾਂ ਹੀ ਵਿਚਾਰੇ, ਕੰਧਾਂ ਕੁੰਧਾਂ ਵੀ ਪਾੜ ਗਈਆਂ ਨੇ।
ਪਾੜੀਆਂ ਉਹ ਅੰਦਰੋਂ ਖਾ ਗਏ ਆ ਸਾਹਿਬ ਨੂੰ ਪਾੜੀਆਂ ਸਵੇਜੀ ਉਧਰ ਦੂਜਾ ਬਣਾ ਦਿਸਣ ਡਿਆ।
ਪਤਾ ਨਹੀਂ ਕਦੋਂ ਕੰਧ ਕੁੰਧ
ਹਾਂ, ਨਹੀਂ ਨਹੀਂ, ਬਿਲਕੁਲ ਜੀ, ਰਿਸਕੀ ਹੈ ਥੋੜ੍ਹਾ।
ਆ ਵੀ ਉੱਤੋਂ ਆ ਵੀ ਖਿੱਚ ਲਿਆ ਇਹਨੇ ਪਛਾਣ ਨੂੰ ਆਵੇ।
ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੱਜਵਿੰਦਰ ਸਿੰਘ, ਪਿੰਡ ਸਭਰਾ, ਹੜ੍ਹ ਪੀੜਤ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ। ਅਸੀਂ ਧੰਨਵਾਦ ਕਰਦੇ ਹਾਂ ਅੱਜ ਬੰਡਾਲੇ ਇਲਾਕੇ ਦੇ ਵਿੱਚ ਜਿੱਥੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਆਈ ਆ, ਇਹਨਾਂ ਦੀਆਂ ਘਰ ਫਸਲਾਂ ਡੁੱਬ ਚੁੱਕੀਆਂ ਕਿਸਾਨਾਂ ਦੀਆਂ, ਔਰ ਸਾਡੇ ਮਾਣਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ MLA Mullanpur Dakha ਤੋਂ, ਇਹਨਾਂ ਮਨਪ੍ਰੀਤ ਸਿੰਘ ਜੀ ਇਯਾਲੀ ਸਾਹਿਬ ਇਹਨਾਂ ਹੜ੍ਹ ਪੀੜਤਾਂ ਦੀ ਸਾਰ ਲੈਣ ਪਹੁੰਚੇ।
ਸਿੰਘ ਇਯਾਲੀ।
ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਹੜ੍ਹ ਪੀੜਤਾਂ ਦਾ ਅੱਜ ਮਸੀਹਾ ਬਣ ਕੇ ਆਏ ਨੇ। ਇਹਨਾਂ ਨੂੰ ਰਾਸ਼ਨ ਰਸੋਈ ਦਾ ਔਰ ਤਰਪਾਲਾਂ ਵੰਡੀਆਂ ਜਾ ਰਹੀਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ MLA ਸਾਹਿਬ ਦਾ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਸਾਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।